ਫੜ ਲਿਆ ਫੜ ਲਿਆ ਫੜ ਲਿਆ ਪੁੱਲ ਨਹੀਂ ਪੁੱਲ ਸਾਲਾ ਫੜ ਲਿਆ ਲੱਖ ਪੱਕ 1 ਲੱਖ ਰੁਪਏ ਤਨਖਾ ਪਰ ਕਹਿੰਦੇ ਨੇ ਲਾਲਚ ਕਦੇ ਖਤਮ ਨਹੀਂ ਹੁੰਦਾ ਸਾਨੂੰ ਸਭ ਨੂੰ ਪਤਾ ਕਿ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਪੁੱਲ ਨੂੰ ਚੰਗੀਆਂ ਤਨਖਾਹਾਂ ਦਿੰਦੀ ਹੈ 50000 ਤੋਂ ਲੈ ਕੇ 1 ਲੱਖ ਰੁਪਿਆ ਤਨਖਾ ਪੁੱਲ ਮੁਲਾਜ਼ਮਾਂ ਦੀ ਹੈ ਪਰ ਇਹ ਥਾਨੇਦਾਰ ਸਾਹਿਬ ਕੀ ਕਰ ਰਹੇ ਸੀ 4500 ਦੇ ਲਾਲਚ ਵਿੱਚ ਫਸ ਗਏ ਤੇ ਲੈ ਬੈਠੇ 4500 ਦੀ ਰਿਸ਼ਵਤ ਇਹ ਆਸੀ ਨਹੀਂ ਕਹਿੰਦੇ ਖੁਦ ਵਿਜੀਲੈਂਸ ਕਹਿ ਰਹੀ ਹੈ ਤੁਹਾਨੂੰ ਦੱਸਦੀ ਹੈ ਕਿ ਲੁਧਿਆਣਾ ਦੇ ਪੰਜਾਬ ਸਰਕਾਰ ਨੇ ਸਖਤ ਮਜਾਜ ਅਫਸਰ ਰਵਿੰਦਰਪਾਲ ਸਿੰਘ ਸੰਦੂ ਦੀ ਐਸਐਸਪੀ ਵਿਜੀਲੈਂਸ ਦੇ ਰੋਪ ਚ ਤਨਾਤੀ ਕੀਤੀ ਹੋਈ ਹੈ ਤੇ ਜਦੋਂ ਦੀ ਉਹਨਾਂ ਦੀ ਤਨਾਤੀ ਵਿਜੀਲੈਂਸ ਹੋਈ ਹੈ ਉਦੋਂ ਦੇ ਭ੍ਰਸ਼ਟਾਚਾਰ ਕਰਨ ਵਾਲੇ ਅਫਸਰ ਵੀ ਜਾਂਦੇ ਨੇ ਸਲਾਖਾਂ ਦੇ ਪਿੱਛੇ ਤੇ ਇੱਕ ਵਾਰ ਫੇਰ ਫੜ ਲਿਆ ਹੈ ਪੁਲਸ ਨੇ ਤਫਤੀਸ਼ੀ ਥਾਣੇ ਦਾ 4500 ਰੁਪਿਆ ਰਿਸ਼ਵਤ ਲੈਂਦੇ ਹੋਏ ਪੰਜਾਬ ਪੁਲਿਸ ਦੇ ਵਿਜੀਲੈਂਸ ਵਿੰਗ ਨੇ ਕੀਤੀ ਹੈ ਕਾਰਵਾਈ आओ ਤੁਹਾਨੂੰ ਦਿਖਾਨਿਆ ਕੀ ਹੈ ਪੂਰਾ ਮਾਮਲਾ ਪੂਰੀ ਜਾਣਕਾਰੀ ਦੇ ਰਹੇ ਨੇ ਐਸਐਸਪੀ ਵਿਜਲਸ ਰਵਿੰਦਰਪਾਲ ਸਿੰਘ ਸੰਧੂ ਤਾਨਕ ਪੇਲ ਪੰਜਾਬੀ ਟੀਵੀ ਦੇ ਲਈ ਲੁਧਿਆਣਾ ਤੋਂ ਆਮ ਤਾਗਰ ਦੇ ਰਿਹਾ ਇਹ ਵਿਜੇ ਕੁਮਾਰ ਨੇ ਹੀਰਾਨਗਰ ਲੁਧਿਆਣਾ ਦੇ ਰਹਿਣ ਵਾਲੇ ਜੀ ਔਰ ਇਹਨਾਂ ਦਾ ਕਹਿਣਾ ਹੈਗਾ 27 4 23 ਨੂੰ ਤਕਰੀਬਨ ਇੱਕ ਸਾਲ ਪਹਿਲਾਂ ਇਹਨਾਂ ਦੇ ਇਹ ਗਰੋਸਰੀ ਦੀ ਸ਼ਾਪ ਇਹਨਾਂ ਦੀ ਇਹ ਉੱਥੇ ਆਏ ਸੀ ਬੰਦੇ ਆ ਗਏ ਇਹਨਾਂ ਨੂੰ ਕੁੱਟਮਾਰ ਕੀਤੀ ਤੇ 23 ਹਥਿਆਰਾਂ ਨਾਲ ਔਰ ਉਸ ਤੋਂ ਬਾਅਦ ਇਹਨਾਂ ਦਾ ਦਾਖਲ ਤੂਫਲ ਹੋਏ ਫਿਰ ਇਹਨਾਂ ਦਾ ਤਕਰੀਬਨ 1 ਮਹੀਨਾ ਕਿਸੇ ਨੇ ਬਿਆਨ ਨਹੀਂ ਲਾਇਆ ਕੋਈ ਪਰਚਾ ਪੁਰਚਾ ਨਹੀਂ ਹੋਇਆ ਫਿਰ ਇਹ ਕਮਿਸ਼ਨਰ ਸਾਹਿਬ ਦੇ ਇਹਨਾਂ ਨੇ ਦਰਖਾਹ ਦਿੱਤੀ ਉਸ ਤੋਂ ਬਾਅਦ ਮਕਦਮਾ ਦਰਜ ਹੋਇਆ ਸੀ 21 5 23 ਨੂੰ 45 ਨੰਬਰ ਥਾਣਾ ਜੋਧੇਵਾਲ ਇਹ ਗੁਰਪ੍ਰੀਤ ਸਿੰਘ ਐਸਐਸਏ ਜਿਹੜਾ ਇਹਨੂੰ ਸ਼ੁਰੂ ਤੋਂ ਡੀਲ ਕਰ ਰਿਹਾ ਸੀਗਾ ਇਹਨਾਂ ਦਾ ਕਹਿਣਾ ਹੈਗਾ ਵੀ ਇਹ ਦੋਸੀ ਦਾ ਅਸੀਂ ਤਾਂ ਚਲੋ ਫੜੇ ਗਏ ਆ ਚਲਾਨ ਵਗੈਰਾ ਦੇਣ ਦੇ ਨਾਂ ਤੇ ਤੇ ਹੁਣ ਤੱਕ ਮੇਰੇ ਕੋ 20000 ਰੁਪਿਆ ਲੈ ਚੁੱਕਾ ਥੋੜਾ ਥੋੜਾ ਕਰਕੇ ਤੇ ਇਹ ਕਹਿੰਦਾ ਮੈਂ ਕਾਫੀ ਪਰੇਸ਼ਾਨ ਆ ਤੇ ਕਾਫੀ ਅਫਸਰਟ ਸੀਗਾ ਤੇ ਹੁਣ ਕਹਿੰਦਾ ਦੁਬਾਰਾ 5000 ਹੋਰ ਮੰਗ ਰਿਹਾ 500 ਇਹਨੇ ਦੇ ਦਿੱਤਾ ਤੇ ਉਹ ਕਹਿੰਦਾ ਹੁਣ ਤੇਰਾ 4500 ਰਹਿ ਗਿਆ ਇਹ ਦੇ ਜਾ ਤੇ ਤੇਰਾ ਫੇਰ ਮੈਂ ਅਦਾਲਤ ਤੇ ਚਲਾਨ ਦਊਗਾ ਉਹ ਫਿਰ ਆ ਕੇ ਉਹਨੇ ਅੱਜ ਸਾਨੂੰ ਸਾਰੀ ਗੱਲ ਦੱਸੀ ਸੀ ਔਰ ਇਹਦੀ ਫਿਰ ਵੈਰੀਫਿਕੇਸ਼ਨ ਤੋਂ ਬਾਅਦ ਮਕਦਮਾ ਦਰਜ ਕੀਤਾ ਔਰ ਇੱਕ ਟ੍ਰੀਪ ਰੈਪ ਟੀਮ ਤਿਆਰ ਕੀਤੀ ਹੈ ਜੀ ਔਰ ਇੰਸਪੈਕਟਰ ਸਾਡੇ ਬਿਜ਼ਨਸ ਦੇ ਇੰਸਪੈਕਟਰ ਕਰਮਜੀਤ ਕੋਲ ਹੈਗੇ ਨਹੀਂ ਤੇ ਉਹਨਾਂ ਨੇ ਫਿਰ ਜਾ ਕੇ ਰੰਗੇ ਹਥੀਏ ਨੂੰ ਗ੍ਰਿਫਤਾਰ ਕੀਤਾ ਜੀ ਔਰ 4500 ਰੁਪਏ ਲੈਂਦੇ ਨੂੰ ਇਹਨੂੰ ਗ੍ਰਿਫਤਾਰ ਕੀਤਾ ਔਰ ਸਰਕਾਰੀ ਗਵਾਹ ਦੀ ਹਾਜ਼ਰੀ ਵਿੱਚ ਔਰ ਥਾਣੇ ਦੇ ਨਜ਼ਦੀਕ ਹੀ ਇਹਨੇ ਉਹਨੂੰ ਕਿਤੇ ਟਾਈਮ ਦੇ ਦਿੱਤਾ ਸੀਗਾ ਜੀ ਪਹਿਲਾਂ ਇਹਨੇ ਥਾਣੇ ਭਲਾਇਆ ਸੀ ਫਿਰ ਉਹ ਕਹਿੰਦਾ ਨਿਤ ਬਾਹਰ ਆ ਜਾ ਤੇ ਉਹ ਫਿਰ ਇਹਨੂੰ ਪਹਿਲਾਂ ਵੀ ਇਹ ਲੇਟੇ ਪਹਿਲਾਂ ਉਹਦੇ ਨਾਮ ਤੋਂ ਕੋਈ 20000 ਰੁਪਇਆ ਹੁਣ ਤੱਕ ਲੈ ਚੁੱਕਾ ਹੈ ਠੀਕ ਹੈ ਔਰ ਮੈਂ ਕਹਿੰਦਾ 5000 ਹੋਰ ਮੰਗ ਰਿਆ ਸੀ 500 ਉਹਨੇ ਦੇ ਦਿੱਤਾ ਸੀ 4500 ਬੈਲੈਂਸ ਜਿਹੜਾ ਉਹ ਮੰਗ ਰਿਆ ਸੀ ਅੱਜ ਤਾਂ ਉਹਨੇ ਟਾਈਮ ਰੱਖਿਆ ਸੀਗਾ ਇਹਨੂੰ ਅਸੀਂ ਕੱਲ ਨੂੰ ਅਦਾਲਤ 'ਚ ਪੇਸ਼ ਕਰਾਂਗੇ ਬਾਕੀ ਤੇ ਜਿਹੜਾ 4500 ਰੁਪਇਆ ਉਹਨੇ ਦਿੱਤਾ ਉਹ ਤੁਹਾਡੇ ਤੋਂ ਫਿਰ ਪਾਊਡਰ ਲਵਾ ਕੇ ਦਿੱਤਾ ਹੈ ਦੇਖੋ ਜੀ 4500 ਰੁਪਇਆ ਸਾਡੇ ਜਦੋਂ ਪੇਸ਼ ਕਰਦੇ ਹੋ ਸਾਡਾ ਪ੍ਰੋਸੈਸ ਹੁੰਦਾ ਹੈ ਸਾਰਾ ਫਿਰ ਉਹ ਜਦੋਂ ਅਸੀਂ ਉਹ ਕੈਸੇ ਫੜਿਆ ਫਿਰ ਹੱਤ ਲਾਈ ਕੀਤੀ ਜਾਂਦੀ ਹੈ ਉਹਦੇ ਹੈਂਡਵਾਸ਼ ਨੂੰ ਕਰਦੇ ਹੋ ਪਾਣੀ ਦਾ ਰੰਗ ਤੁਹਾਡੇ ਪ੍ਰੋਸੀਜਰ ਦੇ ਮਤੋਂਦੀ ਕੀ ਬਟਾ ਤੇ ਮੁਲਾਜ਼ਮ ਜਿਹਨੇ ਗੁਰਪ੍ਰੀਤ ਤੁਸੀਂ ਕਹਿ ਰਹੇ ਹੋ ਇਹ ਵਰਦੀ ਚ ਸੀ ਆ ਵਿਦਾਊਟ ਵਰਦੀ ਇਹ ਵਰਦੀ ਵੈ ਸੀਗਾ ਵਰਦੀ ਸੀਗਾ ਔਰ ਥਾਣੇ ਦੇ ਨੇੜੇ ਕੀ ਸੀਗਾ ਪਹਿਲਾਂ ਥਾਣੇ ਸੀਗਾ ਫਿਰ ਥਾਣੇ ਦੇ ਨੇੜੇ ਕੀ ਨੇ ਟਾਈਮ ਦਿੱਤਾ ਸੀ ਉੱਥੇ ਫੜਿਆ ਗਿਆ ਕਿੰਨੇ ਵਜੇ ਦਾ ਟਾਈਮ ਸੀ ਇਹ ਤਕਰੀਬਨ 3 3 ਵਜੇ ਦੇ ਦਾ ਟਾਈਮ ਸੀਗਾ ਦੁਪਹਿਰ ਦਾ ਔਰ 10 ਵਜੇ ਦਾ ਟਾਈਮ ਠੀਕ ਹੈ ਤੇ ਕਿਹੜੇ ਥਾਣੇ ਦਾ ਹੈਗੀ ਸੀ ਇਹ ਜੋਧੇਵਾਲ ਠੀਕ